Audio Jungle.
ਉਹਨਾਂ ਦਾ ਹੱਲ ਕੀਤਾ ਜਾਵੇ। ਅਸੀਂ ਕੋਈ ਭੀਖ ਨਹੀਂ ਮੰਗ ਰਹੇ, ਅਸੀਂ ਆਪਣਾ ਹੱਕ ਮੰਗਦੇ ਹਾਂ। ਸਾਡੀਆਂ ਜਿਹੜੀਆਂ ਸੁਣਨਗੇ, ਸਾਡੀਆਂ ਹੱਲ ਕਰਵਾਉਣਗੇ, ਲੇਕਿਨ ਇਹ ਕੋਈ ਵੀ ਇਹੋ ਜਿਹੀ ਗੱਲ ਅਸੀਂ ਨਹੀਂ ਦੇਖੀ ਇਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੀਜੇਪੀ ਵੱਲੋਂ ਜੋ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਕਿਸਾਨਾਂ ਦੇ ਨਾਲ ਜੋ ਕੀਤਾ ਜਾ ਰਿਹਾ ਉੱਥੇ ਬਾਰਡਰਾਂ ਤੇ, ਉੱਥੇ ਇਹੋ ਜਿਹਾ ਮਾਹੌਲ ਬਣਾ ਰੱਖਿਆ ਜਿਵੇਂ ਜਿਹੜਾ ਤਾਂ ਬਾਰਡਰ ਹੁੰਦਾ, ਬਾਰਡਰ ਤੋਂ ਵੀ ਸਖਤ ਉੱਥੇ ਇਹਨਾਂ ਨੇ ਕਿੱਲ ਪੱਤਰੀਆਂ ਇਹੋ ਜਿਹੇ ਪਿੱਲਰ ਗੱਡ ਦਿੱਤੇ। ਤੇ ਸਾਨੂੰ ਆਪਣਾ ਹੱਕ ਮੰਗਣ ਲਈ ਜਾ ਰਹੇ, ਕੋਈ ਅਸੀਂ ਅੱਤਵਾਦੀ ਨਹੀਂ, ਅਸੀਂ ਕੋਈ ਖਾਲਿਸਤਾਨੀ ਨਹੀਂ, ਜੋ ਮੀਡੀਆ ਦੇ ਵਿੱਚ ਕਿਹਾ ਜਾ ਰਿਹਾ। ਅਸੀਂ ਇੱਕ ਕਿਸਾਨ ਆ। ਆਹ ਹੁਣ ਜਿਹੜੇ ਸੋਮ ਪ੍ਰਕਾਸ਼ ਜੀ ਸੀ, ਉਹਨਾਂ ਨੂੰ ਇੱਥੇ ਅਸੀਂ ਸਾਰੇ ਇਲਾਕੇ ਨੇ ਉਹਨਾਂ ਨੂੰ ਇੰਨਾ ਮੈਂਡੇਟ ਦਿੱਤਾ ਕਿ ਉਹ ਸਾਡੀ ਇੱਕ ਵੀ ਗੱਲ ਕਿਸਾਨਾਂ ਦੀ ਉਹਨੇ ਉੱਥੇ ਨਹੀਂ ਰੱਖੀ ਦਿੱਲੀ ਦੇ ਵਿੱਚ, ਕਿਉਂਕਿ ਅਸੀਂ ਉਸ ਦੇ ਵਿਰੋਧ ਵਿੱਚ ਅੱਜ ਇਸ ਚੀਜ਼ ਤੇ ਸਾਨੂੰ ਬੜਾ ਇਹਨਾਂ ਨੇ ਨੁਕਸਾਨ ਕਰਵਾਇਆ। ਅਸੀਂ ਇਹਨਾਂ ਦੇ ਹੁਣ ਘਰ ਵਿੱਚ ਜਾ ਕੇ ਇਹਨਾਂ ਦੇ ਮੂਹਰੇ ਧਰਨਾ ਲਾਵਾਂਗੇ। ਇਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ, ਸਾਡੀਆਂ ਮੰਗਾਂ ਮੰਨ ਲਓ, ਮੰਨ ਲਓ, ਨਹੀਂ ਤੇ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਕਿਉਂਕਿ ਕਿਸਾਨ ਜਿਹੜੇ ਆ, ਇਹ ਇੱਕ ਕੌਮ ਐਸੀ ਆ, ਇਹਨਾਂ ਨੂੰ ਜਿੰਨਾ ਤੁਸੀਂ ਇਹਨਾਂ ਨੂੰ ਜਲੀਲ ਕਰੋਗੇ, ਅਸੀਂ ਮੰਨੂ ਦਾਤਰੀ, ਅਸੀਂ ਮੰਨੂ ਦੇ ਸੋਏ, ਜੋ ਜੋ ਸਾਨੂੰ ਕੱਟਦਾ, ਅਸੀਂ ਬੋਲ ਸਵਾਏ ਹੋਏ, ਅਸੀਂ ਦੁੱਗਣੇ ਹੋਣਾ। ਜਿੰਨਾ ਸਾਨੂੰ ਇਹ ਜਲੀਲ ਕਰਨਗੇ, ਓਨਾ ਹੀ ਤਿੱਖਾ ਸੰਘਰਸ਼ ਹੋਊਗਾ। ਅਸੀਂ ਬੇਨਤੀ ਕਰਦੇ ਕਿ ਇਹ ਜਿਹੜੇ ਕੇਸ ਆ, ਇਹ ਜਿਹੜੇ ਕਾਨੂੰਨ ਆ, ਇਹ ਬਣਾ ਦਿੱਤੇ ਜਾਣ ਤਾਂ ਕਿ ਆਪਣੇ ਕਿਸਾਨ ਜਿਹੜੇ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਾ ਹੋਵੇ। ਜੇ ਕੋਈ ਨੁਕਸਾਨ ਹੁੰਦਾ ਤੇ ਉੱਧਰ ਵੀ ਆਪਣੇ ਆ, ਇੱਧਰ ਵੀ ਆਪਣੇ ਆ। ਜੇ ਕੋਈ ਨੁਕਸਾਨ ਹੁੰਦਾ ਤੇ ਸਾਡਾ ਆਪਣਾ ਹੁੰਦਾ। ਇਹਨਾਂ ਨੂੰ ਜੋ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਉਸ ਨੂੰ ਇਹ ਸਮਝ ਲੈਣਾ ਚਾਹੀਦਾ, ਕਿਉਂਕਿ ਇਹ ਜਿਹੜੇ ਕਿਸਾਨ ਆ, ਇਹ ਸਾਰੇ ਜਿੰਨਾ ਵੀ ਮੁਲਕ ਆ, ਜਿੰਨੇ ਵੀ ਦੇਸ਼ ਨੇ, ਕੀੜੀਆਂ ਤੋਂ ਲੈ ਕੇ ਜਾਨਵਰਾਂ ਤੱਕ ਜਿੰਨਾ ਵੀ ਕਿਸਾਨ ਜਿਹੜਾ ਹਰ ਇੱਕ ਦਾ ਢਿੱਡ ਭਰਦਾ, ਜਿਹਦੇ ਨਾਲ ਇਹ ਹੱਲ ਕੀਤਾ ਜਾ ਰਿਹਾ। ਇਹ ਅਸੀਂ ਆਪਣਾ ਜਿੰਨਾ ਚਿਰ ਸਾਡੀਆਂ ਮੰਗਾਂ ਇਹ ਮੰਨਦੇ ਨਹੀਂ, ਓਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਮੋਦੀ ਸਰਕਾਰ ਸਾਡੇ ਕਿਸਾਨਾਂ ਨਾਲ ਕਰ ਰਹੀ ਆ, ਉਹਦੇ ਰੋਸ ਵਜੋਂ ਜੋ ਭਾਜਪਾ ਦਾ ਸੋਮਨਾਥ ਜੀ ਮੰਤਰੀ ਆ, ਜੋ ਹੁਸ਼ਿਆਰਪੁਰ ਤੋਂ ਸਾਡੇ ਪੰਜਾਬ ਦੇ ਲੋਕਾਂ ਨੇ ਚੁਣ ਕੇ ਸੈਂਟਰ 'ਚ ਭੇਜਿਆ ਸੀਗਾ, ਸਾਡੀ ਉੱਥੇ ਜਾ ਕੇ ਕੋਈ ਵੀ ਗੱਲ ਨਹੀਂ ਰੱਖੀ। ਬਾਰਡਰਾਂ ਤੇ ਕਿਸਾਨ ਸਾਡੇ ਮਰ ਰਹੇ, ਟੋਲ ਪਲਾਜ਼ਿਆਂ ਤੇ ਕਿਸਾਨ ਸਾਡੇ ਦਿਨ ਰਾਤ ਇੱਕ ਕਰ ਰਹੇ, ਸੜਕਾਂ ਤੇ ਮੁਜ਼ਾਹਰੇ ਕਰ ਰਹੇ ਨੇ, ਪਰ ਇਹ ਸਰਕਾਰ ਨੂੰ ਇਹ ਨਹੀਂ ਪਤਾ ਵੀ ਇਹ ਦੇਸ਼ ਦਾ ਅੰਨਦਾਤਾ ਆ। ਜਦੋਂ ਦੇਸ਼ ਦੇ ਵਿੱਚ ਭੁੱਖਮਰੀ ਸੀ, ਉਦੋਂ ਇਹਨਾਂ ਨੇ ਦੇਸ਼ ਦਾ ਢਿੱਡ ਭਰਨ ਦੇ ਲਈ ਆਪਣੀਆਂ ਬੰਜਰ ਜ਼ਮੀਨਾਂ ਤੋਂ ਆਬਾਦ ਕਰਕੇ ਦੇਸ਼ ਦਾ ਢਿੱਡ ਭਰਿਆ ਤੇ ਪੂਰੇ ਮੁਲਕ ਨੂੰ ਅਨਾਜ ਦਿੱਤਾ ਖਾਣ ਨੂੰ। ਅੱਜ ਸਾਡੇ ਨਾਲ ਸਾਡੀਆਂ ਜ਼ਮੀਨਾਂ ਵੀ ਇਹਨਾਂ ਨੇ ਬਰਬਾਦ ਕਰ ਦਿੱਤੀਆਂ। ਜ਼ਮੀਨਾਂ ਸਾਡੀਆਂ ਅੱਜ ਫਸਲ ਦੇਣ ਦੇ ਕਾਬਲ ਨਹੀਂ ਰਹਿ ਗਈਆਂ, ਪੀਣ ਯੋਗ ਸਾਡਾ ਪਾਣੀ ਨਹੀਂ ਰਹਿ ਗਿਆ। ਸਭ ਕੁਝ ਅਸੀਂ ਆਪਣਾ ਬਰਬਾਦ ਕਰਕੇ ਤੇ ਅੱਜ ਅਸੀਂ ਸੜਕਾਂ ਤੇ ਆਪਣੇ ਉਹ ਹੱਕਾਂ ਦੇ ਲਈ ਲੜ ਰਹੇ ਲੜਾਈ, ਜਿਹੜੇ ਹੱਕ ਸਾਨੂੰ ਘਰ ਬੈਠਿਆਂ ਨੂੰ ਮਿਲਣੇ ਚਾਹੀਦੇ ਸੀਗੇ। ਇਹਨਾਂ ਨੇ ਸਾਨੂੰ ਫਸਲਾਂ ਦੇ ਪੂਰੇ ਭਾਅ ਨਹੀਂ ਦਿੱਤੇ, ਕਰਜ਼ੇ ਦੀ ਪੰਡ ਇੰਨੀ ਭਾਰੀ ਕਰ ਦਿੱਤੀ ਇਹ ਸਰਕਾਰ ਨੇ, ਜਿਹਦਾ ਕੋਈ ਅਸੀਂ ਬਿਆਨ ਨਹੀਂ ਕਰ ਸਕਦੇ। ਉਹ ਲੋਕ ਅੱਜ ਸੜਕਾਂ ਤੇ ਆਪਣੇ ਹੱਕਾਂ ਦੇ ਦਿਨ ਰਾਤ ਇੱਕ ਕਰ ਰਹੇ ਨੇ। ਇਸ ਲਈ ਅਸੀਂ ਮੈਂ ਸੋਮਨਾਥ ਜੀ ਦਾ ਫਗਵਾੜੇ ਦੇ ਵਿੱਚ ਘਿਰਾਓ ਕਰਨ ਆਏ ਹਾਂ। ਦੱਸਣਾ ਚਾਹੁੰਦੇ ਹਾਂ ਸੋਮਨਾਥ ਜੀ ਨੂੰ, ਜੇ ਸਾਡੇ ਨਾਲ ਇਨਸਾਫ ਨਾ ਹੋਇਆ ਤੇ ਜੇ ਸਾਡਾ ਫੈਸਲਾ ਕਰਾ ਕੇ ਸਾਨੂੰ ਆਪਣੇ ਘਰਾਂ ਨੂੰ ਜਲਦੀ ਤੋਂ ਜਲਦੀ ਨਾ ਮੋੜਿਆ, ਤੇ ਅਸੀਂ ਇਸੇ ਤਰ੍ਹਾਂ ਤੁਹਾਡੇ ਜਿਵੇਂ ਤੇਰਾ ਕਰਨ ਘਿਰਾਓ ਆਏ ਆ, ਇਸੇ ਤਰ੍ਹਾਂ ਰੋਜ਼ ਤੁਹਾਡੇ ਵਰਕਰਾਂ ਤੱਕ, ਸਾਡੇ ਥੱਲੜੇ ਲੈਵਲ ਤੱਕ ਵੀ ਘਿਰਾਓ ਕਰਕੇ ਤੁਹਾਨੂੰ ਪਿੰਡਾਂ 'ਚ ਵੜਨ ਨਹੀਂ ਦਿਆਂਗੇ। ਜਿੱਦਾਂ ਕਿ ਕਾਲੇ ਕਾਨੂੰਨਾਂ ਦੀ ਲੜਾਈ ਲਈ ਅਸੀਂ ਤੁਹਾਡਾ ਘਿਰਾਓ ਕਰ ਕਰਕੇ ਤੁਹਾਨੂੰ ਘਰਾਂ ਵਿੱਚ ਤਾੜ ਕੇ ਰੱਖਿਆ, ਉਹ ਹਾਲ ਕਰਾਂਗੇ। ਤੇ ਮੈਂ ਕਹਿਣਾ ਚਾਹੁੰਦਾ ਦੇਸ਼ ਦੇ ਲੋਕਾਂ ਨੂੰ, ਮੁੜ ਕੇ ਜੇ 24 ਵਿੱਚ ਇਹ ਸਰਕਾਰ ਮੁੜ ਕੇ ਆ ਗਈ, ਇਹ ਬਰਬਾਦ ਕਰ ਦੇਣਗੇ। ਚਾਹੇ ਅੰਨਦਾਤਾ ਕਿਸੇ ਵੀ ਸਟੇਟ ਵਿੱਚ ਬੈਠਾ ਹੋਵੇ, ਇਹਨਾਂ ਨੂੰ ਪੂਰਾ ਅੱਜ ਕਹਿਣਾ ਚਾਹੁੰਦੇ ਹਾਂ ਵੀ ਇਹ ਸਰਕਾਰ ਤੁਹਾਨੂੰ ਮੁੜ ਕੇ 2024 ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਸਰਕਾਰ ਨੂੰ ਦੱਸ ਦਈਏ, ਜੇ ਤੂੰ ਸੜਕਾਂ ਤੇ ਸਾਨੂੰ ਬਿਠਾ ਲਿਆ ਤੇ ਅਸੀਂ ਤੇਰਾ ਤਖਤਾ ਪਲਟ ਦਿਆਂਗੇ। ਤੇ ਆਪਾਂ ਇਕੱਠੇ ਹੋ ਕੇ, ਇਕਮੁੱਠ ਹੋ ਕੇ ਸਾਰੇ ਲੜਾਈ ਲੜੀਏ। ਇਸ ਲੜਾਈ ਦੀ ਜਿੱਤ ਆਪਾਂ ਨੂੰ ਤਾਂ ਮਿਲ ਸਕਦੀ ਆ ਜੇ ਇਕਮੁੱਠ ਹੋ ਕੇ ਲੜਾਂਗੇ। ਮੇਰੀ ਇਹ ਸਾਰੇ ਭਰਾਵਾਂ ਨੂੰ ਬੇਨਤੀ ਆ, 2024 ਦੀਆਂ ਚੋਣਾਂ ਦੇ ਵਿੱਚ ਇਹਨੂੰ ਸਬਕ ਸਿਖਾਈਏ ਤੇ ਆਹ ਲੜਾਈ ਜਿੱਤਣ ਦੇ ਇਕਮੁੱਠ ਹੋ ਕੇ ਆਪਾਂ ਲੜਾਈ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।